ਸੋ ਨਿਹਾਲ।
ਸਰਦਾਰ ਕੁਲਵਿੰਦਰ ਸਿੰਘ ਜੀ, ਬੱਦੋਵਾਲ ਕਲਾਂ।
ਠੀਕ ਹੈ ਜੀ। ਤੁਸੀਂ ਪੱਤਰਕਾਰ ਸਾਹਿਬ।
ਸਰਦਾਰ ਕੁਲਵਿੰਦਰ ਸਿੰਘ ਜੀ, ਅੱਗੇ ਸਰਦਾਰ ਮੁਖਤਾਰ ਸਿੰਘ।
ਸਰਦਾਰ ਕੁਲਵਿੰਦਰ ਸਿੰਘ ਜੀ, ਆਪ ਜੀ ਨੂੰ ਤੇ ਆਪ ਜੀ ਦੇ ਪਰਿਵਾਰ ਨੂੰ ਲੱਖ ਲੱਖ ਵਧਾਈਆਂ।
ਮੁਖਤਾਰ ਸਿੰਘ ਜੀ, ਬੱਦੋਵਾਲ ਕਲਾਂ। ਉਸ ਤੋਂ ਅੱਗੇ ਸਤਪਾਲ ਸਿੰਘ ਜੀ, ਸਤਪਾਲ ਸਿੰਘ ਜੀ, ਬੱਦੋਵਾਲ ਕਲਾਂ।
ਬੋਲੇ ਸੋ ਨਿਹਾਲ।
ਸਰਦਾਰ ਬਲਜਿੰਦਰ ਸਿੰਘ ਜੀ, ਬੱਦੋਵਾਲ ਕਲਾਂ। ਹਾਂਜੀ।
ਆ ਜਾਓ।
ਆ ਜਾਓ ਜੀ, ਇੱਥੇ ਆ ਜਾਓ ਜੀ, ਇਹ ਤੁਹਾਡਾ।
ਆਪਣੇ ਆਪ ਨੂੰ ਬਿਹਤਰ ਕਰੀਏ, ਗੁਰਸਿੱਖੀ ਗੁਰਮਤਿ ਦੇ ਆਸ਼ੇ ਅਨੁਸਾਰ ਚੱਲੀਏ ਤੇ ਆਪਣੇ ਬੱਚਿਆਂ ਵੱਲ ਧਿਆਨ ਦਈਏ। ਜੇ ਅਸੀਂ ਸਹੀ ਹੋ ਗਏ, ਆਪਣੇ ਪਰਿਵਾਰ ਸਹੀ ਹੋ ਗਏ, ਤਾਂ ਸਾਨੂੰ ਏਡੇ ਏਡੇ ਵੱਡੇ ਪ੍ਰੋਗਰਾਮ ਕਰਨ ਦੀ ਲੋੜ ਨਹੀਂ, ਸਾਨੂੰ ਇੰਨੀ ਜ਼ਿਆਦਾ ਖੇਚਲ ਕਰਨ ਦੀ ਲੋੜ ਨਹੀਂ। ਕੋਸ਼ਿਸ਼ ਅਸੀਂ ਆਪਣੇ ਆਪ ਤੋਂ ਕਰੀਏ। ਬਾਕੀ ਸਮਾਜ ਦੇ ਵਿੱਚ ਜੋ ਕੁਰੀਤੀਆਂ, ਜੋ ਨਸ਼ੇ ਦਾ ਦੌਰ ਚੱਲ ਰਿਹਾ ਹੈ, ਜੇ ਅਸੀਂ ਇਸ ਨੂੰ ਨਾ ਰੋਕਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ, ਅੱਜ ਸਾਡੇ ਬੱਚੇ ਭਾਵੇਂ ਬਚੇ ਨੇ, ਅਸੀਂ ਬਚੇ ਹਾਂ, ਆਉਣ ਵਾਲੇ ਸਾਡੇ ਬੱਚਿਆਂ ਲਈ ਇਹ ਬਹੁਤ ਖਤਰਨਾਕ ਹੈ, ਕਿਉਂਕਿ ਉਹਨਾਂ ਸਕੂਲਾਂ, ਯੂਨੀਵਰਸਿਟੀ, ਕਾਲਜਾਂ ਜਾਣਾ ਹੈ ਤੇ ਉਹਨਾਂ ਬੱਚਿਆਂ ਦੀ ਸੰਗਤ ਕਰਨੀ ਹੈ ਜਿਹੜੇ ਬੱਚੇ ਚਿੱਟਾ ਲਾਉਂਦੇ ਨੇ ਜਾਂ ਹਰ ਇੱਕ ਤਰ੍ਹਾਂ ਦਾ ਨਸ਼ਾ ਕਰਦੇ ਨੇ। ਸੋ ਇਸ ਸੰਗਤ ਤੋਂ ਅਸੀਂ ਤਾਂ ਹੀ ਬਚਾ ਸਕਦੇ, ਇਹਨੂੰ ਰੋਕਥਾਮ ਲਾਈ ਜਾਵੇ ਤੇ ਜਿਹੜੇ ਨਸ਼ਾ ਕਰ ਰਹੇ ਉਹ ਵੀ ਸਾਡੇ ਭਰਾ ਨੇ, ਉਹਨਾਂ ਨੂੰ ਗਲ ਦੇ ਨਾਲ ਲਾਈਏ ਤੇ ਕੋਸ਼ਿਸ਼ ਕਰੀਏ, ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਅਰਦਾਸ ਬੇਨਤੀ ਕਰੀਏ ਤੇ ਉਹਨਾਂ ਦਾ ਵੀ ਨਸ਼ਾ ਛੁੱਟ ਜਾਵੇ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਤਕਰੀਬਨ 6 ਕੁ ਮਹੀਨੇ ਤੱਕ ਵਰਕ ਕੀਤਾ ਸੀਗਾ ਤੇ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਨਸ਼ਾ ਛੱਡ ਕੇ ਗੁਰੂ ਦੇ ਲੜ ਲੱਗੇ ਸੀ, ਜੋ ਸਰਕਾਰਾਂ ਨੂੰ ਚੰਗਾ ਨਹੀਂ ਲੱਗਿਆ ਤੇ NSA ਲਗਾ ਕੇ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਸਾਡਾ ਸਾਰਿਆਂ ਦਾ ਫਰਜ਼ ਆ, ਅਸੀਂ ਵੀ ਉਹਦੇ ਭਰਾ ਆ। ਅੰਮ੍ਰਿਤਪਾਲ ਸਿੰਘ ਦੀ ਜਗ੍ਹਾ ਤੇ ਜੇ ਹੋਰ ਵੀ ਕੋਈ ਹੋਵੇ ਤਾਂ ਧੱਕੇਸ਼ਾਹੀ ਦੇ ਵਿਰੁੱਧ ਸਾਨੂੰ ਸਾਰਿਆਂ ਨੂੰ, ਸਾਡਾ ਸਿੱਖੀ ਦਾ ਸਿਧਾਂਤ ਹੈ, ਸੱਚੇ ਪਾਤਸ਼ਾਹ ਕਲਗੀਧਰ ਪਾਤਸ਼ਾਹ ਨੇ ਵੀ ਧੱਕੇਸ਼ਾਹੀ ਦੇ ਵਿਰੁੱਧ ਜਿਹੜੀ ਆਵਾਜ਼ ਬੁਲੰਦ ਕੀਤੀ ਸੀਗੀ ਤੇ ਆਪ ਸਭ ਭਲੀ ਭਾਂਤ ਜਾਣਦੇ ਹੋ ਸਿੰਘਾਂ ਨੇ ਕਿਸ ਤਰ੍ਹਾਂ ਕੁਰਬਾਨੀਆਂ ਦੇ ਕੇ ਪੰਜਾਬ ਦੀ ਧਰਤੀ ਦੇ ਉੱਤੇ ਖਾਲਸੇ ਦਾ ਰਾਜ ਕਾਇਮ ਕੀਤਾ। ਤੇ ਇਹ ਕੋਈ ਅੱਜ ਸਾਡੇ ਲਈ ਬਹੁਤੀ ਵੱਡੀ ਗੱਲ ਨਹੀਂ। ਜਿੱਦਣ ਪੰਜਾਬ ਦੀ ਨੌਜਵਾਨੀ ਉੱਠ ਕੇ ਪੰਜਾਬ ਦੀ ਲੜਾਈ ਆਪ ਲੜਨ ਲੱਗ ਗਈ ਤੇ ਗੁਰੂ ਮਹਾਰਾਜ ਮਿਹਰ ਕਰਨਗੇ। ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਦੇ ਰੂਪ ਵਿੱਚ ਪੰਜਾਬ ਉਹਨਾਂ ਨੂੰ ਲਿਆਈਏ ਤੇ ਪੰਜਾਬ ਨੂੰ ਫਿਰ ਤਰੱਕੀ ਤੇ ਖੁਸ਼ਹਾਲੀ ਦੇ ਰਾਹ ਤੇ ਤੋਰੀਏ। ਇੱਕ ਬੇਨਤੀ ਹੋਰ ਹੈ, ਰੱਖੜ ਪੁੰਨਿਆ ਦੇ ਬਾਬਾ ਬਕਾਲਾ ਸਾਹਿਬ ਤੇ ਜੋ ਕਾਨਫਰੰਸ ਰੈਲੀ ਕੀਤੀ ਜਾ ਰਹੀ ਪਾਰਟੀ ਵੱਲੋਂ, ਉਹ ਤਕਰੀਬਨ ਡੇਟ ਆਪ ਨੂੰ ਦੱਸ ਦਿੱਤੀ ਜਾਏਗੀ, 8, 9, 10 ਦੇ ਲਗ ਜਾਗੇ ਅਗਸਤ ਦੀ ਡੇਟ ਫਿਕਸ ਹੋ ਜਾਏਗੀ। ਆਪ ਸਭ ਸੰਗਤਾਂ ਨੇ ਇੱਕ ਵੱਡੇ ਕਾਫਲੇ ਦੇ ਰੂਪ ਵਿੱਚ ਆਪਾਂ ਇੱਥੋਂ ਫਤਿਹਗੜ੍ਹ ਚੂੜੀਆਂ ਤੋਂ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਜਾਣਾ ਏ। ਆ ਮਹੀਨਾ ਪਹਿਲਾਂ ਹੀ ਆਪਾਂ ਡੀਸੀ ਨੂੰ ਮੰਗ ਪੱਤਰ ਦੇ ਕੇ ਆਏ ਸੀਗੇ ਬੰਦੀ ਸਿੰਘਾਂ ਦੀ ਰਿਹਾਈ ਲਈ ਤੇ ਜਿਹੜੀ ਨੌਜਵਾਨਾਂ ਤੇ ਨਜਾਇਜ਼ ਐਨਐਸਏ ਲਗਾਈ ਗਈ ਆ, ਉਹਨੂੰ ਤੋੜਨ ਲਈ ਅਸੀਂ ਤਕਰੀਬਨ ਫਤਿਹਗੜ੍ਹ ਚੂੜੀਆਂ ਸੰਗਤਾਂ ਨੂੰ ਹੀ ਬੇਨਤੀ ਕੀਤੀ, ਕਿਉਂਕਿ ਇਹ ਕਾਰਜ ਸੰਗਤ ਦੇ ਨਾਲ ਹੀ ਸਾਰੇ ਸੰਪੂਰਨ ਚੜ੍ਹਨੇ ਨੇ, ਇਕੱਲੇ ਬੰਦੇ ਦੇ ਵੱਸ ਦਾ ਰੋਗ ਨਹੀਂ। ਆਪ ਸਭ ਤੇ ਤਕਰੀਬਨ ਸਭ ਸੰਗਤਾਂ ਨੇ ਉਦਣ 50 ਕੁ ਗੱਡੀਆਂ ਦਾ ਕਾਫਲਾ ਆਪਾਂ ਗੁਰਦਾਸਪੁਰ ਲੈ ਕੇ ਗਏ ਸੀ, ਜਿੱਥੇ ਸੰਗਤਾਂ ਨੇ ਬੜਾ ਮਾਣ ਬਖਸ਼ਿਆ। ਆਪਾਂ ਹੁਣ ਬਾਬਾ ਬਕਾਲਾ ਸਾਹਿਬ ਦੀ ਰੈਲੀ ਤੇ 150-200 ਗੱਡੀ ਫਤਿਹਗੜ੍ਹ ਚੂੜੀਆਂ ਤੋਂ ਆਪਣੇ ਫਰਜ਼ ਸਮਝਦੇ ਹੋਇਆਂ ਵੱਡੇ ਕਾਫਲੇ ਦੇ ਰੂਪ ਵਿੱਚ ਬਾਬਾ ਬਕਾਲਾ ਸਾਹਿਬ ਜਾਣਾ ਏ। ਤੇ ਆਪ ਸਭ ਨੌਜਵਾਨ ਬਜ਼ੁਰਗਾਂ ਨੂੰ ਬੇਨਤੀ ਆ ਕਿ ਹਜੇ ਟਾਈਮ ਹੈਗਾ ਮਹੀਨਾ ਸਵਾ ਮਹੀਨਾ, ਤੇ ਆਪ ਆਪਣੇ ਜਿਹੜੇ ਕਾਰਜ ਨੇ ਉਸ ਤਰੀਕ ਦੇ ਲਾਗੇ ਚਾਗੇ ਉਹ ਅੱਗੇ ਪਿੱਛੇ ਕਰ ਲੈਣਾ। ਉਦੋਂ ਸਾਰਿਆਂ ਨੇ ਵੱਡੀ ਗਿਣਤੀ ਦੇ ਰੂਪ ਵਿੱਚ ਆਪਾਂ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਪਹੁੰਚ ਕੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਆਸ਼ੀਰਵਾਦ ਲੈਣਾ ਏ। ਤੇ ਪੰਜਾਬ ਦੇ ਵਿੱਚੋਂ ਆਪਾਂ ਇਹ ਜੋ ਗੰਦ ਵੜ ਚੁੱਕਾ ਏ, ਆਪਾਂ ਬੁਰਿਆਈਆਂ ਆ ਚੁੱਕੀਆਂ ਨੇ, ਮਹਾਰਾਜ ਦਾ ਓਟ ਆਸਰਾ ਲੈ ਕੇ ਇਹਨੂੰ ਪੰਜਾਬ ਚੋਂ ਬਾਹਰ ਕੱਢੀਏ ਤੇ ਪੰਜਾਬ ਨੂੰ ਫਿਰ ਤਰੱਕੀ ਦੇ ਰਾਹ ਤੇ ਤੋਰੀਏ। ਇੰਨਾ ਹੀ ਕਹਿੰਦਾ ਆਪ ਸਭ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਤੇ ਖਿਮਾ ਦਾ ਜਾਚਕ ਹਾਂ। ਅਗਲੀ ਸਾਰੀਆਂ ਜੋ ਗਤੀਵਿਧੀਆਂ ਪਾਰਟੀ ਦੀ, ਉਹ ਆਪਣਾ ਬਲਜੀਤ ਸਿੰਘ ਜੀ ਚਾਟੀਵਿੰਡ ਤੇ ਸੁਨਹਿਰੀ ਸਿੰਘ ਜੀ ਗੋਲਡਨ ਸਾਹਿਬ ਜੀ ਆਪ ਨੂੰ ਜਾਣੂ ਕਰਵਾ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮੇਰੀ ਬੇਨਤੀ ਆ, ਨਸ਼ਿਆਂ ਤੋਂ ਵੀ ਬਚਣਾ, ਸਮਾਜ ਚੋਂ ਗੰਦ ਵੀ ਸਾਫ਼ ਕਰਨਾ, ਤੇ ਐਦਾਂ ਨਹੀਂ ਹੋਣਾ। ਤੁਹਾਡੇ ਕੋਲ ਇੱਕ ਕਲਮ ਆ, ਇਹਦੇ ਨਾਲ ਤੁਸੀਂ ਬਹੁਤ ਕੁਝ ਕਰ ਸਕਦੇ ਹੋ, ਬਹੁਤ ਕੁਝ। ਜੇ ਬੱਚਾ ਇੱਕ ਨਰਸਰੀ ਪਾ ਕੇ ਪੜ੍ਹਨ ਪਾਈਦਾ ਤੇ ਡਾਕਟਰ ਬਣਦਾ, ਵਕੀਲ ਬਣਦਾ, ਜੱਜ ਬਣਦਾ। ਇਹ ਕਲਮ ਬੜੀ ਤਾਕਤਵਰ ਆ। ਜਿਹੜੀ ਆਉਣ ਵਾਲੀ ਟਾਈਮ ਆ, ਉਹਦੀ ਜਿਹੜੀ ਵੋਟਿੰਗ ਆ, ਉਹ ਅੱਜ ਤੋਂ ਹੀ ਗਿਣਤੀ ਸ਼ੁਰੂ ਕਰ ਲਓ। ਇੱਕ ਸ਼੍ਰੋਮਣੀ ਕਮੇਟੀ ਦੀ ਜਿਹੜੀ ਇਲੈਕਸ਼ਨ ਆ, ਉਹਦੇ ਵਿੱਚ ਆਪਣਾ ਕੈਂਡੀਡੇਟ ਜ਼ਰੂਰ ਦਿਓ ਕਿ ਅੰਦਰ ਵੀ ਆਰਐਸਐਸ ਤੇ ਬੀਜੇਪੀ ਨੇ ਬਹੁਤ ਲੋਕ ਵਾੜਤੇ ਆ। ਉਹ ਅਸਲੀ ਸਿੱਖ ਨਹੀਂ ਆ, ਉਹ ਭਰਾਵੇ ਦੇ ਸਿੱਖ ਆ, ਗਲ ਕਿਰਪਾਨ ਆ, ਇਦਾਂ ਹੀ ਕੇਸ ਦਾੜ੍ਹੇ ਰੱਖੇ ਆ। 3-3, 4-4 ਲੱਖ ਰੁਪਇਆ ਉਹਨਾਂ ਦੀ ਤਨਖਾਹ ਲਾਈ ਹੋਈ ਆ। ਪਿੱਛੇ ਜਿਹੇ ਇੱਕ ਸਕੱਤਰ ਲੱਗਾ ਸੀ, ਸ਼ਾਇਦ ਤੁਹਾਡੇ ਧਿਆਨ 'ਚ ਆ, ਉਹਦੀ 3.5 ਲੱਖ ਰੁਪਇਆ ਤਨਖਾਹ ਸੀ।
ਉਹ ਕਿਹੜਾ ਜੰਗ ਜਿੱਤ ਗਿਆ ਜਿਹਨੂੰ 3.5 ਲੱਖ ਤਨਖਾਹ ਦਿੰਦੇ ਹੋ? ਸਾਡੇ ਪੰਜਾਬ ਦੇ ਪੁੱਤ ਰੁਲ ਗਏ, ਸਾਡੇ ਕੋਲ ਪੈਸਾ ਹੈ ਨਹੀਂ, ਅਸੀਂ ਜਾਣਾ ਤੇ ਜਾਣਾ ਕਿੱਥੇ ਆ? ਇਹ ਮੇਰੀ ਬੇਨਤੀ ਆ, ਇਹਨਾਂ ਤੋਂ ਬਚਣ ਦੀ ਲੋੜ ਆ। ਮੇਰੇ ਵੱਡੇ ਵੀਰਾਂ ਨੂੰ, ਮੈਂ ਛੋਟੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਆਓ ਅੱਜ ਪੰਜਾਬ ਦੀ ਗੱਲ ਕਰੀਏ, ਪੰਜਾਬ ਨੂੰ ਬਚਾਈਏ ਤੇ ਭਾਈ ਅੰਮ੍ਰਿਤਪਾਲ ਜੀ ਨੂੰ 2027 ਵਿੱਚ ਮੁੱਖ ਮੰਤਰੀ ਬਣਾਈਏ। ਤੁਸੀਂ ਇੰਨੇ ਬੰਦੇ ਹੀ ਅੱਜ ਵਾਅਦਾ ਕਰਦੇ ਹੋ, ਵਾਅਦਾ ਕਿ ਸਤਿਕਾਰਯੋਗ ਮੇਰੇ ਛੋਟੇ ਵੀਰ ਦੀ ਪੰਜ ਮੈਂਬਰੀ, ਜ਼ਿਲ੍ਹਾ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਆ ਉਹ।
ਆ ਰਹੇ ਨੇ ਬਾਹਰ ਦਾ ਵੀਰੋ ਜੋ ਹਿਸਾਬ ਕਿਤਾਬ ਆ ਨਾ, ਮੇਰੇ ਵੀ ਬੱਚੇ, ਇਹ ਵੀ ਜੋ ਬੇਟਾ ਲੱਗਾ ਵਾ ਇਹਨਾਂ ਦੇ ਨਾਲ, ਇਹ ਵੀ ਜਰਮਨ ਦੇ ਵਿੱਚ ਆ, ਛੋਟਾ ਬੇਟਾ ਵੀ ਕੈਨੇਡਾ ਦੇ ਵਿੱਚ ਆ। ਲੇਕਿਨ ਜੋ ਬਾਹਰ ਅੱਜ ਦੇ ਹਾਲਾਤ ਹਨ, ਉੱਥੇ ਆਪੋ ਆਪਣੀਆਂ ਰੋਟੀਆਂ ਵੀ ਉਹਨਾਂ ਨਸੀਬ ਨਹੀਂ ਹੋ ਰਹੀਆਂ। ਆਪਾਂ 30-30, 40-40 ਲੱਖ, 20-20 ਲੱਖ ਰੁਪਈਆ ਲਾ ਕੇ ਬੇਟਿਆਂ ਨੂੰ, ਬੱਚਿਆਂ ਨੂੰ ਆਪਾਂ ਬਾਹਰ ਭੇਜ ਰਹੇ ਹਾਂ ਬੜੇ ਚਾਵਾਂ ਦੇ ਨਾਲ, ਲੇਕਿਨ ਉਹਨਾਂ ਦੇ ਖਰਚੇ ਵੀ ਉੱਥੇ ਪੂਰੇ ਨਹੀਂ ਹੋ ਰਹੇ। ਸੋ ਮਜਬੂਰੀ ਵਸ ਆਪਾਂ ਇਹ ਸਾਰਾ ਕੁਝ ਕਰ ਰਹੇ ਹਾਂ, ਲੇਕਿਨ ਇਹ ਸਰਕਾਰ ਨੇ ਵੀ ਉਹ ਸਰਕਾਰਾਂ ਦੂਜੀਆਂ ਵਾਂਗੂ ਸਾਨੂੰ ਬੇਵਕੂਫ ਬਣਾ ਦਿੱਤਾ।
ਟੀਮਾਂ ਹੀ ਨੇ ਇਹ ਸਾਰੀਆਂ ਪੰਜਾਬ ਨੂੰ ਬਰਬਾਦ ਕਰ ਦਿੱਤੀਆਂ ਜੀ। ਸੋ ਤਗੜੇ ਹੋ ਕੇ ਖੜੇ ਹੋ, ਭਾਈ ਸਾਹਿਬ ਦਾ ਸਾਥ ਦਿਓ ਔਰ ਹਰ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਤੁਹਾਡੀ ਕੋਈ ਜਾਣ ਪਛਾਣ ਹੈ, ਕੋਈ ਸੱਕੀ ਹਿਤਾਈ ਹੈ, ਕੋਈ ਰਿਸ਼ਤੇਦਾਰੀ ਹੈ, ਉੱਥੋਂ ਤੱਕ ਇਹ ਮੈਸੇਜ ਪਹੁੰਚਾਓ ਕਿ ਆਉਣ ਵਾਲੀ ਇਲੈਕਸ਼ਨ 27 ਦੇ ਵਿੱਚ ਆਪਾਂ ਭਾਈ ਸਾਹਿਬ ਨੂੰ ਮੁੱਖ ਮੰਤਰੀ ਬਣਾਉਣਾ ਤੇ ਇੱਥੇ ਭਾਈ ਗੁਰਦਾਸ
ਉਹ ਹੋਣਾ ਵਾ। ਬਾਕੀ ਆਏ ਨਗਰ ਦੇ ਸਾਰਿਆਂ ਪਤਵੰਤਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।